ਹਾਂ ਭਰਾਵੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਇੱਕ ਜਾਨਵਰ ਆ ਯਾਰ ਦੇਖਿਆ ਅਜੀਬ ਜਿਹਾ। ਇਹ ਆ ਦੇਖੋ ਕੀ ਚੀਜ਼ ਹੈ ਇਹ, ਕਿਹਨੇ ਕਿਹਨੇ ਪਹਿਲਾਂ ਦੇਖਿਆ ਸਾਨੂੰ ਕਮੈਂਟ ਜ਼ਰੂਰ ਕਰੋ। ਭਾਈ ਇਹ ਠੂੰਗਾ ਲੱਗਦਾ ਕਿ ਕੁਝ ਹੋਰ ਹੈਗਾ ਇਹ?
ਇੱਛਾਧਾਰੀ ਨਾਗ ਦਾ ਬੱਚਾ ਲੱਗਦਾ ਇਹ ਬਈ ਮੈਨੂੰ। ਇਹ ਜੀਭਾਂ ਕੱਢੀ ਜਾਂਦਾ ਇਹ, ਆ ਦੇਖ ਨਿੱਕੀਆਂ ਨਿੱਕੀਆਂ।
ਇੱਛਾਧਾਰੀ ਨਾਗ? ਇੱਛਾਧਾਰੀ ਨਾਗ ਤਾਂ ਨਹੀਂ ਖਾ ਯਾਰ।
ਇਹ ਫੜ ਲੈਂਦੇ, ਕੀ ਪਤਾ ਕਿਸਮਤ ਬਦਲ ਦੇ।
ਨਾ ਭਰਾਵਾ, ਜ਼ਹਿਰ ਦਾ ਨਹੀਂ ਪਤਾ ਕਿੰਨੀ ਕੁ ਚ।
ਉਹ ਜਿਹੜੇ ਖਾਸਰ ਪੈਰ ਹੁੰਦੇ ਨੇ ਉਹ
ਨਵੀਂ ਚੀਜ਼ ਆ, ਪਹਿਲੀ ਵਾਰ ਦੇਖ ਰਹੇ ਆ।
ਇੰਨਾ ਮੂੰਹ ਤੇ ਮਾਰਦਾ ਨਹੀਂ ਹੁੰਦਾ, ਨਹੀਂ ਬੋਲਾ ਹੁੰਦਾ।
ਹੂੰ ਦੇ ਦੇਖਾਂ ਹੱਥ ਲਾ ਕੇ।
ਇੱਧਰ ਵੀ ਮੂੰਹ ਆ ਬਾਈ ਯਾਰ ਇਹਦੇ। ਨਾ ਨਾ ਵੀਰੇ, ਹੱਥ ਨਾ ਲਾਈ ਯਾਰ।
ਮੂੰਹ ਤਾਂ ਦੋਨੇ ਬਸ। ਅੱਛਾ, ਇਹਦਾ ਉਹ ਨਾਮ ਆ, ਰੱਬ ਤੇਰਾ ਭਲਾ ਕਰੇ।
ਦੋਨੇ ਸਾਈਡ ਮੂੰਹ ਆ।
ਪੁੱਛਾਂ ਆਪਣੀ ਮੰਮੀ ਨੂੰ ਫੋਨ ਕਰਕੇ ਹੈਂ?
ਬਾਈ ਯਾਰ ਕੀ ਆ ਹੁਣ ਤਾਂ ਤੁਸੀਂ ਦੱਸ ਸਕਦੇ ਹੋ, ਸਾਨੂੰ ਤਾਂ ਕੁਝ ਪਤਾ ਨਹੀਂ ਲੱਗ ਰਿਹਾ ਇਹਦੇ ਬਾਰੇ।
ਇੱਕ ਮਿੰਟ।
ਇਹ ਲੱਤਾਂ ਵੀ ਖਾਸੀਆਂ ਨੇ। ਛਾਲ ਮਾਰੂ ਛੱਡ ਇੱਧਰ ਹੋ ਜਾ। ਉਹੀ ਮਾਮਾ ਲਾ
ਯਾਰ ਵੀਡੀਓ ਹੱਲ ਵਾਲੀ ਰਹੀ ਹੈ ਇੱਕ ਤਾਂ।
ਜਿਹੜਾ ਲਾਲ ਜਿਹਾ ਹੁੰਦਾ ਉਹ।
ਦੇਖੋ ਕੀ ਚੀਜ਼ ਆ ਯਾਰ ਇਹ,
ਖਾਸੇ ਯਾਰ ਪੈਰ ਦੇ ਨੇ ਦੇਖ ਮਾਮਾ। ਉਹ ਸਾਲ ਕਰ ਲਓ ਮਾਮਾ।
ਲੱਤਾਂ ਬਾਹਾਂ ਜਿਹੀਆਂ ਖਾਸੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਰੇਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ।
ਉਹ ਬਸ ਹੁਣ
ਜਿਹਨੂੰ ਇਸ ਬਾਰੇ ਪਤਾ ਉਹ ਸਾਨੂੰ ਕਮੈਂਟ ਕਰਿਓ।
ਜਲਦੀ ਬੋਤਲ ਹੋਵੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ,
ਆਰੀ ਜਿਹੜੀ ਵਿਚਾਰੀ ਤੇ
ਚੈਨਲ ਨੂੰ ਸਬਸਕ੍ਰਾਈਬ ਕਰਿਓ।
ਆ ਪਹਿਲੇ ਮਾਮਾ ਸਾਈਡ
ਕਮਾਲ ਆ ਯਾਰ ਹਨਾ, ਕੁਦਰਤ ਦੇਖੋ ਕਿੱਡੀ ਵੱਡੀ ਚੀਜ਼ ਆ।
ਅੰਦਰੋਂ ਕਮਰੇ 'ਚ ਨਿਕਲੇ।
ਚੁਰਾਸੀ ਲੱਖ ਜੂਨ ਦੇ ਵਿੱਚੋਂ ਇਹ ਵੀ ਇੱਕ ਆ।
ਇਹ ਵੀ ਆਪਣੇ ਪਿੰਡ।
ਕਰ ਦਿਓ ਦੱਬ ਕੇ ਸ਼ੇਅਰ।
ਹੈਲੋ। ਉਹ ਡੈਡੀ, ਉਹ ਕਿਹੜਾ ਦੋ ਮੂੰਹ ਵਾਲਾ ਹੁੰਦਾ ਏ, ਉਹ ਕੀ ਨਾਮ ਸੀ ਉਹਦਾ ਸੱਪ ਦਾ? ਬਣਾਉਣੀ ਗਮੂਣੀ, ਗਮੂਣੀ ਬਈ।
ਗਮੂਨੀ ਤਾਂ ਬਾਈ ਯਾਰ ਬਾਈ ਕੋਲੇ ਬੈਠਾ ਗਾ।
ਹਾਂ, ਆ ਆ ਦੋ ਮੂੰਹ ਵਾਲੇ ਮਹਿੰਗੀ ਹੁੰਦੀ ਏ।
ਆ ਬਾਈ ਕੋਲੇ ਬੈਠਾ ਸਾਡੇ। ਇਹ ਬਾਈ ਕਹਿੰਦਾ ਗਮੋਣੀ ਆ, ਪਤਾ ਨਹੀਂ ਕੀ ਆ।
ਅੱਛਾ ਅੱਛਾ ਅੱਛਾ।
ਥੋੜੇ ਜਿਹੇ ਕਿਹਨੂੰ ਕਿਹਨੂੰ ਪਤਾ ਦੱਸਿਓ, ਚੰਗੀ ਤਰ੍ਹਾਂ ਵੀਡੀਓ 'ਚ ਦੇਖ ਲਓ।
ਚੱਲ ਚੱਲ ਚੰਗਾ। ਨਹੀਂ ਲਾਉਂਦਾ, ਨਹੀਂ। ਠੀਕ ਠੀਕ ਹੈ।
ਕੀ ਚੀਜ਼ ਆ ਬਾਈ?
ਕਹਿੰਦੇ ਵੀ ਸਾਉਣ ਦੇ ਮਹੀਨੇ 'ਚ ਆਂਦੀ ਹੁੰਦੀ ਹੈ।
ਹੂੰ।
ਇਹ ਸਾਉਣ ਦਾ ਮਹੀਨੇ ਹੀ ਚੱਲਦਾ।
ਸਾਉਣ ਦਾ ਮਹੀਨਾ ਚੱਲਦਾ।
ਹਾਂ, ਕਹਿੰਦੇ ਜੇ ਵੱਢ ਜੇ, ਡੈਡੀ ਮੇਰਾ ਕਹਿੰਦਾ, ਤੇ ਲੱਤ ਹਾਥੀ ਜਿੱਡੀ ਹੋ ਜਾਂਦੀ ਹੈ ਤੇ ਕਾਲੀ ਹੋ ਜਾਂਦੀ ਹੈ, ਤਰੇੜਾਂ ਆ ਜਾਂਦੀਆਂ ਨੇ।
ਹੂੰ। ਅੱਛਾ।
ਜੇ ਕਹਿੰਦਾ ਵੀ ਇਹ ਕਮੂਣੀ ਹੈ ਵੀ ਜੇ ਵੱਢ ਜੇ ਲੱਤ ਹਾਥੀ ਜਿੰਨੀ ਹੋ ਜਾਂਦੀ ਹੈ, ਕਿੱਡੀ ਮੋਟੀ ਹਾਥੀ ਲੱਤ ਹੁੰਦੀ ਹੈ, ਉਹ ਉਨੀ ਹੋ ਜਾਂਦੀ ਹੈ।
ਕੀ ਚੀਜ਼ ਬਾਈ, ਕਿਵੇਂ? ਹਾਂ। ਅੱਛਾ।
ਸਾਉਣ ਦੇ ਮਹੀਨੇ ਹੀ ਆਉਂਦੀ ਹੁੰਦੀ ਹੈ ਇਹ।
ਸਾਉਣ ਦੇ ਮਹੀਨੇ ਆਉਂਦੀ ਹੈ।
ਸਾਉਣ ਦੇ ਮਹੀਨੇ ਆਉਂਦੀ ਹੈ, ਤਰੇੜਾਂ ਆ ਜਾਂਦੀਆਂ ਸਾਰੇ ਸਰੀਰ 'ਚ।
ਸਰੀਰ 'ਚ।
ਹਾਂ, ਜਦੋਂ ਸਾਉਣ ਦਾ ਮਹੀਨਾ ਲੰਘ ਜਾਂਦਾ, ਫਿਰ ਬੰਦਾ ਨੋਰਮਲ ਹੋ ਜਾਂਦਾ। ਫਿਰ ਸਾਉਣ ਦੇ ਮਹੀਨੇ ਕਿੱਥੋਂ ਮਰਜ਼ੀ ਆਵੇ, ਸੂੰਘ ਕੇ ਜਾਣਾ ਹੀ ਜਾਣਾ ਉਹਨੇ।
ਅੱਛਾ। ਅੱਛਾ।
ਲੱਤ ਉਨੀ ਹੋ ਜਾਂਦੀ ਹੈ।
ਅੱਛਾ।
ਹਾਂ।
ਸੋ ਆ ਬਾਈ ਆ ਇੱਕ ਸਾਡੇ ਕੋਲੇ, ਇਹਦਾ ਕਹਿਣਾ ਕਿ ਇੱਕ ਇਹੋ ਜਿਹਾ ਜੀਵ ਆ, ਇਹ ਸਾਉਣ ਦੇ ਮਹੀਨੇ ਆਉਂਦਾ ਗਾ ਤੇ ਜਿਹਨੂੰ ਇਹਨੇ ਕੱਟ ਲਿਆ ਉਹਦੀ ਲੱਤ ਹਾਥੀ ਦੇ ਲੱਤ ਇੰਨੀ ਮੋਟੀ ਹੋ ਜੂਗੀ ਤੇ ਤਰੇੜਾਂ ਆ ਜਾਂਦੀਆਂ ਨੇ ਸਰੀਰ ਤੇ। ਸਾਉਣ ਦੇ ਮਹੀਨੇ ਤੋਂ ਬਾਅਦ ਇਹ ਫੇਰ ਨੋਰਮਲ ਹੋ ਜਾਂਦੇ ਆ ਸਰੀਰ। ਸੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਤੁਸੀਂ ਵੀ ਆਪਦੇ ਵਿਚਾਰ ਦਿਓ, ਤੁਹਾਡਾ ਕੀ ਕਹਿਣਾ ਤੇ ਕੀ ਮੰਨਣਾ ਇਸ ਬਾਰੇ। ਸੋ ਧੰਨਵਾਦ ਦੋਸਤੋ, thank you, thank you very much.